ਕਿਸਾਨ ਵੀਰੋ, ਕਣਕ ਦੀ ਵਾਢੀ ਤੋਂ ਬਾਅਦ ਅਤੇ ਆਲੂਆਂ ਦੀ ਪਟਾਈ ਤੋਂ ਬਾਅਦ ਜਿਹੜਾ ਸੀਜ਼ਨ ਆ ਉਹ ਮੱਕੀ ਦਾ ਆ ਰਿਹਾ। ਮੱਕੀ ਦੇ ਵਿੱਚ ਤੁਸੀਂ ਜਿਵੇਂ ਹੁਣ ਵੀਡੀਓ ਦੇਖ ਰਹੇ ਹੋ, ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ 'ਤੇ ਵੀਡੀਓ ਆ ਰਹੀਆਂ ਨੇ ਕਿ ਇਹਦੇ ਵਿੱਚ ਜਿਹੜੀ ਡੁਪਲੀਕੇਟ ਮੱਕੀ ਬਹੁਤ ਤਿਆਰ ਹੋ ਰਹੀ ਹੈ ਇਸ ਵਾਰ, ਖਾਸ ਕਰਕੇ pioneer ਦੀ 1844, 1899 ਅਤੇ 7750 ਸਿੰਜੈਂਟਾ ਦੀ। ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆ, ਜਿੰਨੀ ਕੁ ਆਪਾਂ ਨੂੰ ਉਹਦੇ ਬਾਰੇ ਨੌਲੇਜ ਆ ਗਈ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਆਪਾਂ ਅਸਲੀ ਨਕਲੀ ਪੈਕਟ ਦੀ ਜਿਹੜੀ ਪਹਿਚਾਣ ਉਹ ਕਿਵੇਂ ਕਰ ਸਕਦੇ ਹਾਂ ਜੀ। ਕਿਉਂਕਿ ਕਿਸਾਨ ਵੀਰੋ, ਜਿਹੜੀ ਬੀਜ ਨੇ ਹੀ ਨੀਂਹ ਰੱਖਣੀ ਆ ਆਪਣੇ ਫਸਲ ਦੇ ਝਾੜ ਦੀ ਜਾਂ ਫਸਲ ਦੇ ਜੋ ਵੀ ਆਪਾਂ ਪ੍ਰੋਡਕਸ਼ਨ ਲੈਣੀ ਆ, ਚਾਹੇ ਆਪਾਂ silage ਲਈ ਲੈਣੀ ਆ, ਚਾਹੇ ਆਪਾਂ ਪਕਾਉਣ ਦੇ ਲਈ ਲੈਣੀ ਆ। ਜੇਕਰ ਆਪਣੇ ਕੋਲ ਬੀਜ ਹੀ ਡੁਪਲੀਕੇਟ ਹੋਵੇਗਾ ਤਾਂ ਆਪਾਂ ਜਿਹੜਾ ਸਹੀ ਝਾੜ ਨਹੀਂ ਲੈ ਸਕਾਂਗੇ। ਸੋ ਕਿਰਪਾ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਅਤੇ ਨਾਲ ਜਿਹੜਾ ਘੰਟੀ ਦਾ ਲੱਗਿਆ ਬਟਨ ਆ ਉਹ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਤੇ ਹਾਂ ਕਿਸਾਨ ਵੀਰੋ, ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਜਿਹੜੀ ਆਪਣੀ ਵੀਡੀਓ ਕਿੱਦਾਂ ਦੀ ਲੱਗ ਰਹੀ ਹੈ। ਕਿਸਾਨ ਵੀਰੋ, ਆਪਾਂ ਪੈਕਟ ਦੇ ਵਿੱਚ ਦੋ ਪੈਕਟ ਆਪਾਂ ਜਿਹੜੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਕਿ ਦੋਨੇ ਪੈਕਟ ਸੇਮ ਨੇ, ਦੋਨੇ ਪੈਕਟਾਂ ਦੇ ਵਿੱਚ ਕੋਈ ਫਰਕ ਨਹੀਂ, ਸੇਮ ਕਲਰ ਆ, ਸੇਮ ਡਿਜ਼ਾਈਨ ਆ। ਇਹਦੇ ਵਿੱਚ ਆਪਾਂ ਪਰਖ ਕਿਵੇਂ ਕਰਨੀ ਆ? ਇਹ ਤੁਸੀਂ ਸਾਹਮਣੇ ਜਿਹੜੀਆਂ ਤੁਸੀਂ ਪੱਟੀਆਂ ਦੇਖ ਰਹੇ ਹੋ ਨਾ, ਇਹ ਦੋ ਪੱਟੀਆਂ, ਇੱਕ ਅੱਡ, ਦੋਨੇ ਪੈਕਟਾਂ ਦੇ ਅਲੱਗ-ਅਲੱਗ ਆ। ਇਹਨਾਂ ਦੇ ਵਿੱਚ ਇੱਕ ਚੀਜ਼ ਛੁਪੀ ਹੋਈ ਆ, ਇੱਕ ਲੋਟ ਨੰਬਰ ਆ, ਇੱਕ ਜਿਹੜੀ ਮੇਨ ਚੀਜ਼ ਆ। ਜਦੋਂ ਤੁਸੀਂ ਇਹ ਪੱਟੀ ਨੂੰ ਨਾ ਉਖਾੜੋਗੇ, ਥੋੜ੍ਹਾ ਥੋੜ੍ਹਾ ਬਲੇਡ ਨਾਲ ਖੁਰਚੋਗੇ, ਮੰਨ ਕੇ ਚੱਲ, ਇਹਦੇ ਡੁਪਲੀਕੇਟ ਪੈਕਟ ਦੇ ਵਿੱਚ ਜਿਹੜੀ ਆਸਾਨੀ ਦੇ ਨਾਲ ਇਹ ਨਿਕਲ ਜੂ, ਉਖੜ ਜੂਗੀ। ਇਹ ਦੇਖੋਗੇ ਹੁਣ ਤੁਸੀਂ, ਇਹ ਆਪਾਂ ਹੁਣ ਪੱਟ ਲਈ, ਇਹ ਦੇਖੋ ਇਹ ਸਾਰੀ ਨਾਲ ਆਈ, ਇਹ 100% ਡੁਪਲੀਕੇਟ। ਹੁਣ ਤੁਸੀਂ ਓਰੀਜਨਲ ਪੈਕਟ ਦੀ ਦੇਖੋ, ਇਹ ਜਿਹੜੀ ਕੰਪਨੀ ਆ ਨਾ, ਕੰਪਨੀ ਨੂੰ ਜਦੋਂ ਪਤਾ ਵੀ ਆਪਣੇ ਪੈਕਟ ਦੇ ਵਿੱਚ ਜਾਂ ਆਪਣੇ ਮਾਲ ਦੇ ਵਿੱਚ ਡੁਪਲੀਕੇਟ ਤਿਆਰ, ਉਹਨਾਂ ਨੇ ਕੋਈ ਨਾ ਕੋਈ ਚੀਜ਼ ਦੇ ਵਿੱਚ ਡਿਫਰੈਂਟ ਜਾਂ ਕੋਈ ਅਲੱਗ ਚੀਜ਼ ਪਾਉਣੀ ਹੁੰਦੀ ਹੈ ਕਿ ਜਿਹੜੇ ਆਪਾਂ ਨੂੰ ਪਹਿਚਾਣ ਆ ਸਕੇ, ਚਾਹੇ ਕੋਈ ਵੀ ਚੀਜ਼ ਆ। ਹੁਣ ਤੁਸੀਂ ਦੇਖੋ, ਇਹ ਪੈਕਟ ਦੇ ਵਿੱਚ ਜਿਹੜੀ ਇਹ ਪੱਟੀ ਆ ਉਹ ਉਖਾੜੀ ਨਹੀਂ ਗਈ। ਇੱਕ ਹੋਰ ਚੀਜ਼ ਦੇਖੋਗੇ ਹੁਣ ਤੁਸੀਂ, ਇਹਦੇ ਉੱਪਰ ਨਾ ਇੱਕ ਲੋਟ ਨੰਬਰ ਹੋਊਗਾ। ਜੇ ਤੁਸੀਂ ਇਹਨੂੰ ਐ ਨਾ ਟੇਢਾ ਕਰਕੇ ਦੇਖੋਗੇ, ਇਸ ਪੈਕਟ ਨੂੰ ਇੱਦਾਂ ਹਿਲਾ ਕੇ ਦੇਖੋਗੇ, ਤੁਹਾਨੂੰ ਜਿਹੜਾ ਸਾਈਨਿੰਗ ਜਿਹੀ ਆਊਗੀ ਥੋੜ੍ਹੀ ਥੋੜ੍ਹੀ ਲੋਟ ਨੰਬਰ ਦੀ। ਜਦੋਂ ਤੁਸੀਂ ਲੋਟ ਨੰਬਰ ਦੇਖ ਲਿਆ ਹੈ ਨਾ, ਤਾਂ ਇੱਕ ਇਹ ਛੋਟਾ ਜਿਹਾ ਬਾਰਕੋਡ ਆ, ਇਹ ਤੁਸੀਂ ਦੇਖ ਰਹੇ ਹੋ, ਛੋਟਾ ਜਿਹਾ ਬਾਰਕੋਡ ਆ ਇਹ, ਤੇ ਇਹਦੀ ਤੁਸੀਂ ਫੋਟੋ ਖਿੱਚ ਲੈਣੀ ਆ। ਜਦੋਂ ਤੁਸੀਂ ਇਹਦੀ ਫੋਟੋ ਖਿੱਚ ਲਈ ਨਾ, ਇੱਕ ਐਪ ਆਉਂਦਾ ਗਾ, ਕੋਰੇਟੇਵਾ ਐਪ ਆਉਂਦਾ, CORETIVTEVA। ਇਹ ਪਲੇ ਸਟੋਰ ਦੇ ਵਿੱਚ ਆਸਾਨੀ ਨਾਲ ਮਿਲ ਜੂ। ਇਹ ਤੁਸੀਂ ਐਪ ਡਾਊਨਲੋਡ ਕਰ ਲਿਓ, ਇਹਦੇ ਵਿੱਚ ਈਮੇਲ ਭਰ ਦਿਓ ਅਤੇ ਪਾਸਵਰਡ ਭਰ ਦਿਓ, ਨਹੀਂ ਇਹਨੂੰ ਸਕਿੱਪ ਕਰ ਲਿਓ ਜੇ ਤੁਸੀਂ ਨਹੀਂ ਇਹ ਭਰਨਾ। ਵੈਸੇ ਡਿਟੇਲ ਆ ਤੁਸੀਂ ਭਰ ਸਕਦੇ ਹੋ। ਜਦੋਂ ਇਹ ਭਰ ਕੇ ਤੁਸੀਂ ਸਕੈਨਿੰਗ ਕਰੋਗੇ ਨਾ, ਕਿ ਆਹ ਲੋਟ ਨੰਬਰ ਆ ਜਾਣਗੇ, ਇਹ ਲੋਟ ਨੰਬਰ ਆ ਜਾਣਗੇ ਵੀ ਇਹ ਲੋਟ ਨੰਬਰ ਦੇ ਦਾ ਇਹ ਮਾਲ ਆਗਾ, ਇਹਦੀ ਇਹ ਮੱਕੀ ਦੇ ਜਿਹੜੇ ਪੈਕਟ ਇਹਦੇ ਬੀਜ ਹੈ, ਇੱਥੋਂ ਇਹ ਲੋਟ ਨੰਬਰ ਦੀ ਪੈਕਿੰਗ। ਇਹਦੇ ਨਾਲ ਤੁਹਾਡਾ ਕਨਫਰਮ ਹੋ ਜੂ ਵੀ ਇਹ ਜਿਹੜਾ ਬੀਜ ਆ ਉਹ ਓਰੀਜਨਲ ਆ। ਹੁਣ ਤੁਹਾਨੂੰ ਤਿੰਨ ਚੀਜ਼ਾਂ ਦੱਸਤੀਆਂ, ਇੱਕ ਲੋਟ ਨੰਬਰ ਹੋ ਗਿਆ, ਸਕੈਨਿੰਗ ਵਾਲਾ ਹੋ ਗਿਆ, ਅਤੇ ਇੱਕ ਇਹ ਜਿਹੜਾ ਬਾਰਕੋਡ ਹੋ ਗਿਆ, ਅਤੇ ਇੱਕ ਹੋ ਗਿਆ ਜੇ ਤੁਸੀਂ ਇਹਨੂੰ ਉਖਾੜੋਗੇ ਪੱਟੀ ਨੂੰ, ਉਹ ਉਖੜ ਜੂਗੀ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਿਓ, ਕਿਉਂਕਿ ਬਹੁਤੇ ਵੀਰ ਬਾਅਦ 'ਚ ਨਾ ਕਹਿੰਦੇ ਨੇ ਕਿ ਬੀਜ ਮਾੜਾ। ਕਿਸਾਨ ਵੀਰੋ, ਬੀਜ ਨਹੀਂ ਮਾੜਾ, ਕਿਉਂਕਿ ਜੋ ਤੁਸੀਂ ਬੀਜ ਖਰੀਦਿਆ, ਪਹਿਲੀ ਗੱਲ ਤਾਂ ਇਹ ਵੀ ਤੁਸੀਂ ਯਾਰ ਬੀਜ ਜਦੋਂ ਵੀ ਲੈਣਾ ਨਾ ਵੀਰੇ, ਉਹ ਬੀਜ ਤੁਸੀਂ ਪੱਕੇ ਬਿੱਲ 'ਤੇ ਲਓ। ਆਪਾਂ ਪੈਸੇ ਦੇਣੇ ਆ ਯਾਰ, ਆਪਾਂ ਪੈਸੇ ਦੇ ਕੇ ਬੀਜ ਖਰੀਦਣਾ, ਘੱਟੋ ਘੱਟ ਆਪਾਂ ਨੂੰ ਇਹ ਚੀਜ਼ ਤਾਂ ਹੋਵੇ ਨਾ ਵੀ ਆਪਾਂ ਬੀਜ ਓਰੀਜਨਲ ਖਰੀਦਿਆ। ਦੁਕਾਨਦਾਰ ਦੇ ਮਨ ਦੇ ਵਿੱਚ ਵੀ ਡਾਊਟ ਜਾਵੇ, ਉਹਦੇ ਡਰ ਹੋਵੇ ਵੀ ਹਾਂ ਜੀ, ਕੋਈ ਵੀ ਦੁਕਾਨਦਾਰ, ਕੋਈ 100 ਦੇ ਵਿੱਚ ਇੱਕ ਹੁੰਦਾ, ਬਹੁਤੇ ਕਿਸਾਨ ਵੀ ਜਿਹੜੇ ਦੁਕਾਨਦਾਰ ਆ ਉਹ ਬਹੁਤ ਜਿਹੜੇ ਸਹੀ ਜਿਹੜੇ ਬੀਜ ਦੇ ਰਹੇ ਨੇ ਕਿਸਾਨਾਂ ਨੂੰ, ਉਹਦੇ ਮਨ ਦੇ ਵਿੱਚ ਵੀ ਹੋਵੇ ਵੀ ਹਾਂ ਜਿਹੜਾ ਆਪਾਂ ਬੀਜ ਦਿੱਤਾ ਯਾਰ ਇਹ ਡੁਪਲੀਕੇਟ ਆ, ਜਿਹੜਾ ਬੀਜ ਦਿੱਤਾ ਅਤੇ ਆਪਣੇ 'ਤੇ ਕੋਈ ਐਕਸ਼ਨ ਹੋ ਸਕਦਾ ਹੈ, ਲੀਗਲ ਐਕਸ਼ਨ ਆਪਾਂ ਲੈ ਸਕਦੇ ਹਾਂ। ਅਤੇ ਇਹਦੇ ਲਈ ਤੁਸੀਂ ਜਿਹੜਾ ਓਰੀਜਨਲ ਬੀਜ ਲਓਗੇ, ਕਿਉਂਕਿ ਦੁਕਾਨਦਾਰ ਨੂੰ ਵੀ ਨਹੀਂ ਕੋਈ ਹਰਜ। ਜਿਹੜੀ ਹੁਣ ਕੰਪਨੀ ਆ ਨਾ, ਉਹ ਮਾਰਕੀਟਿੰਗ ਕਰਦੀ ਹੈ, ਉਹ ਜ਼ਿਆਦਾਤਰ ਜਿਹੜੀ ਹੁਣ ਵੱਡੀਆਂ ਦੁਕਾਨਾਂ ਦੇ ਉੱਪਰ ਕਰਦੀ ਹੈ, ਸਿੱਧੀ ਕਰਦੀ ਹੈ। ਜਦੋਂ ਸਿੱਧੀ ਕਰਦੀ ਆ ਤਾਂ ਉਹਨਾਂ ਨੂੰ ਜਿਹੜੇ ਦੁਕਾਨਦਾਰ ਉਹਨਾਂ ਨੂੰ ਯਕੀਨ ਹੁੰਦਾ ਵੀ ਇਹ ਕੰਪਨੀ ਦਾ ਮਾਲ ਆ, ਕੰਪਨੀ ਤੋਂ ਆਏਗਾ, ਇਹਦੇ ਵਿੱਚ ਡੁਪਲੀਕੇਟ ਹੈ ਹੀ ਨਹੀਂ, ਨਾ ਕੋਈ ਆਪਾਂ ਨੂੰ ਡਰ, ਆਪਾਂ ਬੇਧੜਕ ਹੋ ਕੇ ਆਪਾਂ ਇਹਨੂੰ ਸੇਲ ਕਰ ਸਕਦੇ ਹਾਂ। ਕਿਉਂਕਿ ਉਹਨਾਂ ਨੇ ਅੱਗੇ ਜੇਕਰ ਕੋਈ ਪ੍ਰੋਬਲਮ ਆਊਗੀ, ਕੋਈ ਦਿੱਕਤ ਆਊਗੀ, ਤਾਂ ਉਹਨਾਂ ਨੇ ਅੱਗੇ ਦੱਸਣਾ ਕੰਪਨੀ ਨੂੰ ਵੀ ਇਹਦੇ ਵਿੱਚ ਤੁਹਾਡੀ ਇਹ ਦਿੱਕਤ ਆਈ ਹੈ, ਕਿਉਂਕਿ ਕੰਪਨੀ ਦਾ ਮਾਲ ਆ, ਕੰਪਨੀ ਆਪਣੇ ਮਾਲ ਨੂੰ ਕਿਵੇਂ ਡੁਪਲੀਕੇਟ ਤਿਆਰ ਕਰੂਗੀ। ਸੋ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਇਹ ਨਹੀਂ ਵੀ ਆਪਾਂ ਇਕੱਲੇ ਆਪਾਂ ਮੱਕੀ ਦੇ ਬੀਜ ਦੀ ਗੱਲ ਕਰਦੇ, ਆਪਾਂ ਕੋਈ ਵੀ ਬੀਜ ਲੈਣਾ। ਅੱਗੇ ਹੁਣ ਝੋਨੇ ਦੇ ਬੀਜ ਆਉਣਗੇ ਨਵੇਂ ਤੋਂ ਨਵੇਂ, ਜਾਂ ਮੂੰਗੀ ਦੇ ਬੀਜ ਆਉਣਗੇ, ਉਹਨਾਂ ਹਰੇਕ ਕਿਸਾਨ ਵੀਰੋ ਜਿਹੜਾ ਵੀ ਨਾ ਬੀਜ ਜਿਹੜਾ ਥੋੜ੍ਹਾ ਵਧੀਆ ਚੱਲ ਜੇ, ਉਹਦੇ ਵਿੱਚ ਡੁਪਲੀਕੇਟ ਹਰ ਹੀਲੇ ਤਿਆਰ ਹੋਣੀ ਹੀ ਹੋਣੀ ਹੈ, ਚਾਹੇ ਕੋਈ ਵੀ ਹੈ। ਸੋ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਬਾਅਦ ਦੇ ਵਿੱਚ ਆਪਣੇ ਜ਼ਮੀਨ ਨੂੰ ਮਾੜਾ ਕਹਿਣਾ, ਆਪਣੇ ਪਾਣੀ ਨੂੰ ਮਾੜਾ ਕਹਿਣਾ ਵੀ ਇਹ ਪਾਣੀ ਨਹੀਂ ਸਹੀ ਜਾਂ ਇਹ ਬੀਜ ਨਹੀਂ ਸਹੀ, ਸੋਰੀ ਇਹ ਜ਼ਮੀਨ ਨਹੀਂ ਸਹੀ, ਉਹਦੇ ਨਾਲੋਂ ਚੰਗਾ ਹੁਣ ਗੱਲਾਂ ਦਾ ਧਿਆਨ ਰੱਖ ਲਈਏ ਅਤੇ ਜਿਹੜਾ ਬਾਅਦ ਦੇ ਵਿੱਚ ਆਪਾਂ ਨੂੰ ਪਛਤਾਉਣਾ ਨਾ ਪਵੇ। ਧੰਨਵਾਦ ਜੀ, ਮਿਹਰਬਾਨੀ।